ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਤਰਨ ਤਾਰਨ ਦੇ ਵਿੱਚ ਜਿਹੜੇ ਜ਼ਿਮਨੀਆਂ ਚੋਣਾਂ ਹੋਣਦੀਆਂ ਸੀ, ਉਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਮੂਧੜੇ ਮੂੰਹ ਡਿੱਗ ਪਈਆਂ। ਤੇ ਕਿਹੜੀ ਪਾਰਟੀ ਦੀ ਜਿੱਤ ਹੋਈ ਹੈ, ਆਵਾਮ ਨੇ ਕਿਸ ਪਾਰਟੀ ਨੂੰ ਜ਼ਿਆਦਾ ਸਪੋਰਟ ਕੀਤੀ ਹੈ, ਹਰੇ ਤਿਕਰ ਤਰਨ ਤਾਰਨ ਦੇ ਬਕਾਇਦਾ ਅਫੀਸ਼ੀਅਲੀ ਤੌਰ ਤੇ ਰਿਜ਼ਲਟ ਅਨਾਉਂਸ ਨਹੀਂ ਹੋਏ, ਪਰ ਆਵਾਮ ਨੇ ਕਿਸ ਨੂੰ ਜਿਤਾਇਆ ਵਾ, ਇਹ ਗੱਲ ਸਾਹਮਣੇ ਆ ਗਈ ਹੈ। ਕੀ ਮੁਕੰਮਲ ਡਿਟੇਲ ਹੈ ਇਸ ਦੇ ਬਾਰੇ ਆਪਾਂ ਇਹਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋ ਚੁੱਕੀ ਹੈ। ਅੰਕੜਿਆਂ ਤੋਂ ਪਹਿਲਾਂ ਹੀ ਐਗਜ਼ਿਟ ਪੋਲ ਕਿਵੇਂ ਆ ਗਏ ਨੇ, ਬਹੁਤ ਵੱਡੀ ਖਬਰ ਜਿਹੜੀ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ ਅਕਾਲੀ ਦਲ ਦੀ ਜ਼ੋਰਦਾਰ ਹਾਰ ਹੋ ਚੁੱਕੀ ਹੈ ਔਰ ਇਹਦੀ ਵੀਡੀਓ ਦੇ ਸਬੂਤ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਤਰਨ ਤਾਰਨ ਦੇ ਵਿੱਚ ਬਹੁਤ ਸਾਰੀਆਂ ਧਿਰਾਂ ਨੇ ਜ਼ੋਰ ਲਾਇਆ, ਪਰ ਅਕਸਰ ਮੈਂ ਤੁਹਾਡੇ ਨਾਲ ਇਹ ਗੱਲ ਪਹਿਲਾਂ ਹੀ ਸਾਂਝੀ ਕਰ ਚੁੱਕਿਆ ਸੀ ਕਿ ਅਕਾਲੀ ਦਲ ਨੂੰ ਔਰ ਬਾਕੀ ਦੀਆਂ ਪਾਰਟੀਆਂ ਨੂੰ ਪਿੱਛੇ ਛੱਡ ਕੇ ਆਮ ਆਦਮੀ ਪਾਰਟੀ ਬਾਜੀ ਮਾਰੂਗੀ, ਤੇ ਦਰਅਸਲ ਦੇ ਵਿੱਚ ਇਹ ਸੱਚ ਹੋ ਚੁੱਕਿਆ। ਪਰ ਉੱਥੋਂ ਦੇ ਲੋਕਾਂ ਨੇ ਹਵਾ ਕਿਵੇਂ ਬਦਲ ਦਿੱਤੀ ਹੈ। ਇੱਕ ਪਾਸੇ ਅਕਾਲੀ ਦਲ ਨੇ ਝੂਠ ਮੂਠ ਦੀ ਹਵਾ ਯਾਨੀ ਜਾਣਬੁੱਝ ਕੇ ਬਣਾਈ ਸੀ, ਪਰ ਅੱਜ ਤੁਹਾਡੇ ਸਾਹਮਣੇ ਇਹ ਨਿਰਪੱਖ ਕਰਾਂਗੇ ਕਿ ਆਮ ਆਦਮੀ ਪਾਰਟੀ ਸੱਤਾਧਾਰੀ ਸਰਕਾਰ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੀ ਤਰਨ ਤਾਰਨ ਦੇ ਵਿੱਚ ਰੁਤਬਾ ਸੀ ਔਰ ਦੂਜੇ ਪਾਸੇ ਝੂਠ ਮੂਠ ਦੀ ਹਵਾ ਬਣਾਉਣ ਵਾਲੇ ਅਕਾਲੀ ਦਲ ਨੂੰ ਜ਼ੋਰਦਾਰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ। ਯਾਨੀ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਜਿਨ੍ਹਾਂ ਨੂੰ ਪੰਜਾਬ ਦੇ ਅੰਦਰ ਅਕਾਲੀ ਦਲ ਦੁਆਰਾ ਬਹੁਤ ਜ਼ਿਆਦਾ ਭੰਡਿਆ ਵੀ ਗਿਆ ਔਰ ਜਾਣਬੁੱਝ ਕੇ ਆਪਣੀ ਜਿਹੜੀ ਕਿ ਝੂਠੀ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਯਾਨੀ ਹਰਮੀਤ ਸਿੰਘ ਬਾਜੀ ਕਿਵੇਂ ਮਾਰਦੇ ਨੇ, ਅੱਜ ਤੁਹਾਡੇ ਸਾਹਮਣੇ ਲੋਕਾਂ ਦੇ ਜ਼ਰੀਏ ਦਿਖਾਵਾਂਗੇ, ਕਿਉਂਕਿ ਇਹ ਵੀਡੀਓ ਆਮ ਆਦਮੀ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਹੈ। ਐਗਜ਼ਿਟ ਪੋਲ ਤੋਂ ਪਹਿਲਾਂ ਰਿਜ਼ਲਟ ਲੋਕਾਂ ਨੇ ਦੇਣੇ ਹੁੰਦੇ ਨੇ ਕਿ ਵੋਟ ਕਿਹਨੂੰ ਪਾਈ ਹੈ, ਤੇ ਆਮ ਆਦਮੀ ਪਾਰਟੀ ਸਿਖਰਾਂ ਦੇ ਉੱਤੇ ਤਰਨ ਤਾਰਨ ਦੇ ਵਿੱਚ ਵੀ ਫੇਰ ਤੋਂ ਪਹੁੰਚ ਗਈ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਵੀ ਜਿਮਨੀ ਚੋਣ ਹੁੰਦੀ ਹੈ, ਉੱਥੇ ਸੁਖਬੀਰ ਸਿੰਘ ਬਾਦਲ ਕਹਿ ਲਓ ਚਾਹੇ ਅਕਾਲੀ ਦਲ ਕਹਿ ਲਓ, ਧੋਤੇ ਮੂੰਹ ਤੇ ਚਪੇੜ ਵੱਜੀ ਸੀ, ਕਿਉਂਕਿ ਪੰਜਾਹ ਹਜ਼ਾਰ ਤੋਂ ਜ਼ਿਆਦਾ ਵੋਟਾਂ ਸਿੱਖਾਂ ਦੀਆਂ ਪਾਈਆਂ ਜਾਂਦੀਆਂ ਲੁਧਿਆਣੇ ਦੇ ਵਿੱਚ, ਤੇ ਜਿਮਨੀ ਚੋਣ ਦੇ ਵਿੱਚ ਉੱਥੇ ਵੀ ਅਕਾਲੀਆਂ ਨੂੰ ਅੱਠ ਹਜ਼ਾਰ ਵੋਟ ਪੈਂਦੀ ਹੈ। ਕਹਿੰਦੇ ਜੀ ਜਿਹੜੀ ਲੁਧਿਆਣਾ ਦੇ ਵਿੱਚ ਚਪੇੜ ਵੱਜੀ ਸੀ, ਉਸੇ ਹੀ ਪ੍ਰਕਾਰ ਫੇਰ ਤੋਂ ਅਕਾਲੀਆਂ ਨੂੰ ਜ਼ੋਰਦਾਰ ਹਾਰ ਦਾ ਸਾਹਮਣਾ ਕਰਨਾ ਕਿਵੇਂ ਪੈ ਗਿਆ, ਸੁਣੋ ਯਾਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਅਪਡੇਟ ਸਾਂਝੀ ਕਰਨੀ ਹੈ ਬੜੀ ਹੀ ਅਹਿਮ ਹੈ, ਸੁਣੋ।
ਤਰਨ ਤਾਰਨ ਦੀ ਉਪ ਚੋਣ ਤੇ ਸਭ ਦੀ ਨਜ਼ਰ ਟਿਕੀ ਹੋਈ ਸੀ। ਇਹ ਸੀਟ ਜਿੱਥੇ ਸੱਤਾ ਧਿਰ ਨੇ ਕੋਸ਼ਿਸ਼ ਕੀਤੀ ਹੈ ਕਿ ਕਿਵੇਂ ਸੀਟ ਨੂੰ ਦੁਬਾਰਾ ਆਪਣੇ ਹਿੱਸੇ ਰੱਖਿਆ ਜਾਵੇ, ਉੱਥੇ ਹੀ ਅਕਾਲੀ ਦਲ ਇੱਕ ਵਾਰ ਫਿਰ ਤੋਂ ਪੈਰਾਂ ਸਿਰ ਹੋਣ ਦੀ ਕੋਸ਼ਿਸ਼ ਕਰ ਰਿਹਾ। ਕਾਂਗਰਸ ਨੇ ਵੀ ਪੂਰੀ ਵਾਹ ਲਾਈ, ਪਰ ਇੱਕ ਨਵਾਂ ਵੱਖਰਾ ਆਪਣੇ ਆਪ ਨੂੰ ਪੰਥਕ ਧੜੇ ਦੇ ਤੌਰ ਤੇ ਉੱਭਰਿਆ ਮਨਦੀਪ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਸੀ। ਤਾਂ ਇੱਥੇ ਬੀਜੇਪੀ ਬੀਜੇਪੀ ਦੇ ਹਰਜੀਤ ਸੰਧੂ ਆਪਣੀ ਪੂਰੀ ਵਾਹ ਲਾ ਰਹੇ ਸੀ। ਉਹ ਵੀ ਕਹਿੰਦੇ ਨੇ ਕਿ ਬੀਜੇਪੀ ਚੰਗਾ ਕਰਕੇ ਦਿਖਾਏਗੀ। ਲੋਕ ਕਿੱਧਰ ਭੁਗਤੇ ਨੇ, ਕਿਹਦੇ ਹਿੱਸੇ ਕੀ ਆਇਆ, ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਜੀ। ਲੋਕਾਂ ਦੇ ਸਿਰਫ ਅਸੀਂ ਪੱਖ ਸਮਝਣੇ ਨੇ, ਵਿਊ ਸਮਝਣੇ ਨੇ ਤੇ ਫੈਸਲਾ ਜਨਤਾ ਨੇ ਕਰਨਾ ਹੈ ਮੌਜੂਦਾ ਹਾਲਾਤਾਂ ਨੂੰ ਲੈ ਕੇ ਕਿ ਇੱਥੇ ਬਣ ਕੀ ਗਿਆ, ਨਿਬੜ ਕੀ ਗਿਆ, ਉਹ ਤਦ ਤੱਕ ਅੰਦਾਜ਼ਾ ਲੱਗ ਜਾਂਦਾ। ਥੋੜੀ ਚੌਂਕ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਕੋਸ਼ਿਸ਼ ਕਰਾਂਗੇ ਇੱਥੇ ਲੋਕਾਂ ਦੀ ਰਾਏ ਲੈਣ ਦੀ ਔਰ ਰੈਂਡਮਲੀ ਆ ਜਿਹੜੇ ਵੀ ਲੋਕ ਸਾਡੇ ਸਾਹਮਣੇ ਆਉਣਗੇ। ਪਹਿਲਾਂ ਸ਼ੁਰੂਆਤ ਬਾਈ ਨੇੜੇ ਖੜਾ। ਬਾਈ ਜੀ, ਕੀ ਲੱਗਦਾ ਕੀ ਨਿਬੜਿਆ, ਵੋਟਾਂ ਪੈ ਗਈਆਂ, ਕੀ ਲੱਗਦਾ ਕਿਹਦੇ ਹਿੱਸੇ ਕੀ ਆਇਆ?
ਵੋਟ ਤਾਂ ਬਾਈ ਜੀ ਦੇਖੋ, ਆਲਮੋਸਟ ਜਿਹੜਾ ਵੀ ਕੋਈ ਜਿੱਤਿਆ ਇੱਥੇ ਕੈਂਡੀਡੇਟ, ਸਿਰਫ ਤਿੰਨ ਜਾਂ ਚਾਰ ਹਜ਼ਾਰ ਦਾ ਮਾਰਜਨ ਹੈ ਕੋਈ।
ਮੈਂ ਤਾਂ ਇਹ ਪੁੱਛਿਆ ਕਿ ਕਿਹੜਾ ਲੱਗਦਾ, ਬਸ ਇੱਕ ਲਾਈਨ ਚ ਦੱਸ ਦਿਓ।
ਅੱਗੇ ਤਾਂ ਬਾਈ ਜੀ ਇਸ ਟਾਈਮ ਹਰਮੀਤ ਸਿੰਘ ਸੰਧੂ ਤੇ ਜਾਂ ਪਾਰਟੀ ਬਸ।
ਦੋ ਦੱਸਦੇ ਤੁਸੀਂ।
ਬਾਈ ਜੀ, ਹਰਮੀਤ ਸਿੰਘ ਸੰਧੂ ਦੀ ਜ਼ਿਆਦਾ ਆਵਾਜ਼ ਹੈ।
ਲਓ ਜੀ, ਇਹ ਸੱਤਾ ਧਿਰ ਦੇ ਹੱਕ ਦੇ ਵਿੱਚ ਭੁਗਤਦੇ ਨੇ ਬਾਈ ਜੀ। ਇੱਕ ਵੀਰ ਇੱਧਰ ਖੜਾ, ਕੌਣ ਜਿੱਤਿਆ ਦੱਸੋ, ਕੌਣ ਜਿੱਤਦਾ ਲੱਗਦਾ?
ਹਾਂਜੀ ਹਾਂਜੀ ਅਹ ਹਰਮੀਤ ਸਿੰਘ ਸੰਧੂ ਜੀ ਜੀ।
ਸੱਤਾ ਧਿਰ ਨਾਲ ਹੈ, ਸੱਤਾ ਵਾਲੇ ਪਾਸੇ ਵੀ ਆ।
ਹਾਂਜੀ ਹਾਂਜੀ।
ਕੀ ਲੱਗਦਾ ਕਿਹੜਾ ਅੱਗੇ?
ਅੱਗੇ ਸਰ ਦੇਖਿਆ ਜਾਵੇ ਸ਼ਹਿਰ ਦਾ ਹਰਮੀਤ ਹੀ ਹੈ।
ਸੱਤਾ ਧਿਰ।
ਹਾਂ।
ਲਓ ਜੀ, ਇਹ ਵੀ ਸੱਤਾ ਧਿਰ ਵਾਲੀ ਟੱਕਰਿਆ ਹਲੇ।
ਤਾਂ ਸੁਣ ਲਿਆ ਪੰਜਾਬ ਵਾਲੇ, ਹਰਮੀਤ ਸਿੰਘ ਸੰਧੂ ਯਾਨੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹ ਤਰਨ ਤਾਰਨ ਤੋਂ ਬਾਜ਼ੀ ਮਾਰ ਚੁੱਕੇ ਨੇ। ਇਹ ਅੱਜ ਵੀ ਮੈਂ ਤੁਹਾਡੇ ਸਾਹਮਣੇ ਹੀ ਕਹਿਣਾ, ਕਿਉਂਕਿ ਪੰਜਾਬ ਦੀ ਸਰਕਾਰ ਨੇ ਇੱਕ ਐਸੀ ਰਣਨੀਤੀ ਬਣਾਈ ਕਿ ਝੂਠੀ ਹਵਾ ਬਣਾਉਣ ਵਾਲੇ ਅਕਾਲੀ ਦਲ ਨੂੰ ਜ਼ੋਰਦਾਰ ਹਾਰ ਦਾ ਸਾਹਮਣਾ ਕਿਉਂ ਕਰਨਾ ਪੈ ਗਿਆ, ਕਿਉਂਕਿ ਅਕਸਰ ਪੂਰੇ ਪੰਜਾਬ ਭਰ ਦੇ ਵਿੱਚ ਇਹਨਾਂ ਨੇ ਆਪਣੇ ਪੱਤਰਕਾਰ ਛੱਡੇ ਸੀ ਕਿ ਅਕਾਲੀ ਦਲ ਦੀ ਹਵਾ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਬਣਾਈ ਜਾਵੇ ਕਿ ਲੋਕਾਂ ਦਾ ਰੁੱਖ ਹੈ ਨਾ ਜਿਹੜਾ, ਉਹ ਅਕਾਲੀ ਦਲ ਵਾਲੇ ਪਾਸੇ ਨੂੰ ਹੋ ਜੇ। ਪਰ ਨਹੀਂ, ਪੰਜਾਬ ਦੇ ਲੋਕ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਨੇ ਕਿ ਅਕਾਲੀ ਦਲ ਨੇ ਪੰਜਾਬ ਦਾ ਬਹੁਤ ਭਾਰੀ ਤੇ ਬਹੁਤ ਵੱਡਾ ਨੁਕਸਾਨ ਕੀਤਾ। ਜਿਹੜਾ ਅੱਜ ਕੱਲ ਚੰਡੀਗੜ੍ਹ ਦੇ ਵਿੱਚ ਵੀ ਰੌਲਾ ਪਿਆ ਹੋਇਆ ਹੈ ਚੰਡੀਗੜ੍ਹ ਨੂੰ ਲੈ ਕੇ, ਯੂਨੀਵਰਸਿਟੀ ਨੂੰ ਲੈ ਕੇ, ਕਿ ਭਾਈ ਪੰਜਾਬ ਦਾ ਹੋਣਾ ਚਾਹੀਦਾ, ਕੇਂਦਰ ਡਾਕਾ ਮਾਰ ਰਿਹਾ। ਤਾਂ ਜਿਹੜੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਵਰਗੇ ਅੱਜ ਰੌਲਾ ਪਾ ਰਹੇ ਨੇ, ਪਿਛਲੀਆਂ ਸਰਕਾਰਾਂ ਨੂੰ ਜਾਂ ਹੁਣ ਮੌਜੂਦਾ ਸਰਕਾਰ ਨੂੰ ਕੋਸ ਰਹੇ ਨੇ, ਆਪਣੇ ਰਾਜ ਦੇ ਅੰਦਰ ਇਹਨਾਂ ਨੇ ਪ੍ਰਬੰਧ ਇਹ ਪੱਕੇ ਕਿਉਂ ਨਹੀਂ ਕੀਤੇ? ਕਿਉਂ ਨਹੀਂ ਪੰਜਾਬ ਦੇ ਹਿੱਸੇ ਦੇ ਵਿੱਚ ਚੰਡੀਗੜ੍ਹ ਨੂੰ ਲੈਣ ਦੀ ਕੋਸ਼ਿਸ਼ ਕੀਤੀ?
ਐਸੇ ਕਰਕੇ ਤਾਂ ਕਹਿੰਦੇ ਆ ਕਿ ਪੰਜਾਬ ਨੂੰ ਸਿਰਫ ਲੁੱਟਿਆ, ਪੰਜਾਬ ਦਾ ਬਣਾਇਆ ਕੱਖ ਨਹੀਂ। ਐਸ ਕਰਕੇ ਪੰਜਾਬ ਦੇ ਤਰਨ ਤਾਰਨ ਦੇ ਵਿੱਚ ਬਹੁਤ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਫੇਰ ਤੋਂ ਜ਼ੋਰਦਾਰ ਹਾਰ ਤੁਹਾਡੇ ਸਾਹਮਣੇ ਹੈ। ਔਰ ਕਾਂਗਰਸ ਨੇ ਕਾਂਗਰਸ ਨੇ ਕੀ ਕੀਤਾ ਸੀ, ਉਹ ਵੀ ਤੁਸੀਂ ਅਕਸਰ ਜਾਣਦੇ ਹੋ, ਜਿਵੇਂ ਅਕਾਲ ਤਖਤ ਸਾਹਿਬ ਤੋਂ ਅਟੈਕ ਕਰਵਾਏ ਇਹਨਾਂ ਲੋਕਾਂ ਨੂੰ, ਸਾਡੇ ਪੰਜਾਬ ਦੇ ਲੋਕਾਂ ਨੇ ਇਹ ਚੀਜ਼ਾਂ ਨੂੰ ਆਪਦੇ ਜ਼ਿਹਨ ਦੇ ਵਿੱਚ ਰੱਖਦੇ ਹੋਏ ਬਹੁਤ ਵੱਡੇ ਪੱਧਰ ਦੇ ਉੱਤੇ ਹਾਰ ਦਾ ਸਾਹਮਣਾ ਕਰਵਾ ਦਿੱਤਾ, ਕਿਉਂਕਿ ਜਿਹੜੇ ਅੰਕੜੇ ਨੇ ਉਹ ਲੋਕਾਂ ਦੇ ਜ਼ਰੀਏ ਤੁਹਾਡੇ ਸਾਹਮਣੇ ਆ ਰਹੇ ਨੇ। ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੀ ਸੱਤਾ ਧਿਰ ਦੇ ਨਾਲ ਤੇ ਅਕਾਲੀ ਦਲ ਦਾ ਤਾਂ ਨਾਮੋ ਨਿਸ਼ਾਨ ਤੱਕ ਨਹੀਂ ਹੈ, ਕਿਉਂਕਿ ਜਦੋਂ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੁੰਦੀ ਹੈ ਤਾਂ ਉੱਥੇ ਵੀ ਕਹਿੰਦੇ ਜੀ ਧੋਤੇ ਮੂੰਹ ਚਪੇੜ ਅਕਾਲੀ ਦਲ ਦੇ ਵੱਜੀ ਸੀ। ਇੱਕ ਪਾਸੇ ਪੰਜਾਹ ਹਜ਼ਾਰ ਵੋਟ ਦਾ ਹੋਣਾ ਸਿੱਖਾਂ ਦਾ ਔਰ ਦੂਜੇ ਪਾਸੇ ਸਿੱਖਾਂ ਦੀ ਵੋਟ ਦੇ ਵਿੱਚੋਂ ਅਕਾਲੀ ਦਲ ਨੂੰ ਅਕਾਲੀ ਦਲ ਨੂੰ ਸਿਰਫ ਅੱਠ ਹਜ਼ਾਰ ਵੋਟ ਪੈਂਦੀ ਹੈ। ਇਸ ਕਰਕੇ ਪੰਜਾਬ ਦੇ ਅੰਦਰ ਸਭ ਤੋਂ ਪਹਿਲਾ ਮੈਸੇਜ ਲੁਧਿਆਣੇ ਦੀ ਜਿਮਨੀ ਚੋਣ ਦਾ ਗਿਆ ਸੀ ਕਿ ਹੁਣ ਅਕਾਲੀ ਦਲ ਦਾ ਸੁਖੜਾ ਸਾਫ਼ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਬੇਅਦਬੀਆਂ ਇਹਨਾਂ ਨੇ ਕਰਵਾਈਆਂ, ਜਿਹੜੀ ਨੌਜਵਾਨੀ ਇਹਨਾਂ ਨੇ ਮਾਰੀ, ਉਹ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਪੂਰੀ ਤਰ੍ਹਾਂ ਛਪ ਗਈ ਹੈ। ਤਾਂ ਕਹਿੰਦੇ ਜੀ ਹੁਣ ਆਉਣ ਵਾਲੇ ਸਤਾਈ ਦਾ ਸਮਾਂ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਵੀ ਹੈ ਔਰ ਦੂਜੇ ਪਾਸੇ ਲੋਕਾਂ ਦਾ ਰੁਖ ਵੀ ਹੈ। ਇਹ ਮੈਂ ਅੱਜ ਵੀ ਕਹਿਣਾ, ਪਰ ਇੱਕ ਗੱਲ ਜ਼ਰੂਰ ਹੈ, ਜਿੱਥੇ ਜਾ ਕੇ ਪੰਜਾਬ ਦਾ ਮੁੱਖ ਮੰਤਰੀ ਹਾਰ ਸਕਦਾ ਉਹ ਇੱਕੋ ਹੀ ਫੈਕਟ ਆ ਪੰਜਾਬ ਦਾ। ਜੇਕਰ ਯੂਨੀਵਰਸਿਟੀ ਪੰਜਾਬ ਦਾ ਚੰਡੀਗੜ੍ਹ ਪੰਜਾਬ ਨੂੰ ਨਾ ਮਿਲਿਆ ਤਾਂ ਫੇਰ ਵੱਡਾ ਰੌਲਾ ਉੱਥੇ ਆ ਕੇ ਪੈਣਾ ਤੇ ਪੰਜਾਬ ਦੀ ਜਨਤਾ ਪੰਜਾਬ ਦੇ ਮੁੱਖ ਮੰਤਰੀ ਨੂੰ ਇਸੇ ਫੈਕਟ ਤੇ ਹਰਾਊਗੀ, ਕਿਉਂਕਿ ਜਿਹੜਾ ਚੰਡੀਗੜ੍ਹ ਇਹ ਪੰਜਾਬ ਦੇ ਹਿੱਸੇ ਆਉਂਦਾ, ਪਹਿਲਾਂ ਵੀ ਪੰਜਾਬ ਦੇ ਵਿੱਚੋਂ ਹਰਿਆਣਾ ਹਿਮਾਚਲ ਕੱਢਿਆ ਗਿਆ, ਉਸੇ ਹੀ ਪ੍ਰਕਾਰ ਚੰਡੀਗੜ੍ਹ ਨੂੰ ਵੀ ਕੇਂਦਰ ਸਮੇਟ ਲੈਣਾ ਚਾਹੁੰਦਾ ਕਿ ਪੰਜਾਬ ਨੂੰ ਫੇਰ ਤੋਂ ਤੋੜ ਮਰੋੜ ਕੇ ਇੱਕ ਵੱਖਰੀ ਸਟੇਟ ਬਣਾਉਣਾ ਚਾਹੁੰਦਾ। ਚੰਡੀਗੜ੍ਹ ਜੇਕਰ ਵੱਖਰੀ ਸਟੇਟ ਬਣਦੀ ਹੈ, ਚੰਡੀਗੜ੍ਹ ਨੂੰ ਜੇਕਰ ਵੱਖਰੀ ਸਟੇਟ ਬਣਾਇਆ ਗਿਆ ਤਾਂ ਪੰਜਾਬ ਨੂੰ ਆਸੇ ਪਾਸਿਆਂ ਤੋਂ ਫੇਰ ਵੱਢ ਕੇ ਉੱਨੀ ਸੌ ਸੰਤਾਲੀ ਵਾਲਾ ਦੌਰ ਫਿਰ ਤੁਹਾਡੇ ਸਾਹਮਣੇ ਆ ਜਾਣਾ, ਕਿਉਂਕਿ ਪਹਿਲਾਂ ਵੀ ਸਾਡੇ ਪੰਜਾਬ ਨੂੰ ਇਸੇ ਹੀ ਪ੍ਰਕਾਰ ਵੱਢਿਆ ਗਿਆ, ਵਿੱਚੋਂ ਇਹਦੇ ਹਿਮਾਚਲ ਕੱਢਿਆ ਗਿਆ, ਵਿੱਚੋਂ ਹੀ ਇਹਦੇ ਹਰਿਆਣਾ ਕੱਢਿਆ ਗਿਆ। ਇਸ ਕਰਕੇ ਜਿਹੜੀ ਕੇਂਦਰੀ ਧਿਰ ਹੈ ਉਹ ਤਾਂ ਭਾਈ ਸਾਡੇ ਪੰਜਾਬ ਨੂੰ ਦੱਬਣਾ ਤੇ ਕੁਚਲਣਾ ਚਾਹੁੰਦੀ ਹੈ, ਪਰ ਸਾਡੇ ਪੰਜਾਬ ਦੀ ਸਰਕਾਰ ਨੂੰ ਕੀ ਚਾਹੀਦਾ? ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ ਤੇ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਮਿਲਣਾ ਚਾਹੀਦਾ, ਹਰ ਹੀਲੇ ਮਿਲਣਾ ਚਾਹੀਦਾ। ਅੱਜ ਸਾਡੇ ਪੰਜਾਬ ਦੇ ਨੌਜਵਾਨ ਧਰਨੇ ਤੇ ਧਰਨਾ ਲਾ ਰਹੇ ਨੇ, ਦੇਖੋ ਕਿੰਨਾ ਬੁਰਾ ਹਾਲ ਹੋ ਚੁੱਕਿਆ ਚੰਡੀਗੜ੍ਹ ਨੂੰ ਲੈ ਕੇ। ਪੰਜਾਬ ਦੇ ਲੋਕ ਆਪਣੇ ਹੱਕ ਮੰਗ ਰਹੇ ਨੇ ਤੇ ਪੰਜਾਬ ਦੀ ਸਰਕਾਰ ਜੇਕਰ ਇਹਨਾਂ ਦੇ ਨਾਲ ਅੱਜ ਨਹੀਂ ਖੜਦੀ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਤਰਨ ਤਾਰਨ ਦੇ ਵਿੱਚ ਜਿਹੜੇ ਜ਼ਿਮਨੀ ਚੋਣਾਂ ਹੋਣਦੀਆਂ ਸੀ, ਉਹਦੇ ਵਿੱਚ ਹਰ ਸਿਆਸੀ ਪਾਰਟੀ ਨੇ ਆਪਣਾ ਪੂਰਾ ਜ਼ੋਰ ਲਾਇਆ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਹੈ ਕਿ ਕਾਂਗਰਸ ਪਾਰਟੀ ਨੇ ਵੀ ਆਪਣਾ ਪੂਰਾ ਜ਼ੋਰ ਲਾਇਆ, ਅਕਾਲੀ ਦਲ ਪਾਰਟੀ ਨੇ ਵੀ ਤੇ ਆਮ ਆਦਮੀ ਪਾਰਟੀ ਨੇ ਵੀ, ਤੇ ਜਿਹੜੇ ਆਜ਼ਾਦ ਉਮੀਦਵਾਰ ਸੀ ਉਹਨਾਂ ਨੇ ਵੀ ਆਪਣਾ ਪੂਰਾ ਜ਼ੋਰ ਲਾਇਆ। ਪਰ ਜਿੱਤ ਕਹਿੰਦੇ ਕਿ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹਰਮੀਤ ਸਿੰਘ ਸਿੱਧੂ ਸੀ, ਉਹਨਾਂ ਦੀ ਹੋ ਰਹੀ ਹੈ। ਕਿਉਂ ਕਿ ਜਿੰਨਿਆਂ ਲੋਕਾਂ ਨੂੰ ਵੀ ਪੁੱਛਿਆ ਗਿਆ, ਜਿੰਨੇ ਲੋਕਾਂ ਨੂੰ ਵੀ ਕਿਹਾ ਕਿ ਤੁਸੀਂ ਇੱਕ ਲਫ਼ਜ਼ 'ਚ ਦੱਸੋ ਕਿ ਕਿਹਦੀ ਜਿੱਤ ਹੋਏਗੀ, ਤੁਹਾਨੂੰ ਕੀ ਨਜ਼ਰ ਆ ਰਿਹਾ, ਤੇ ਸਾਰਿਆਂ ਨੇ ਇਹ ਕਿਹਾ ਕਿ ਆਮ ਆਦਮੀ ਪਾਰਟੀ ਦੇ ਜਿਹੜਾ ਆ ਖੜਾ ਸੀ ਜ਼ਿਮਨੀ ਚੋਣਾਂ ਦੇ ਉੱਤੇ ਬੰਦਾ ਹਰਮੀਤ ਸਿੰਘ, ਉਹ ਹੀ ਜਿੱਤੇਗਾ, ਉਹਨੂੰ ਹੀ ਸਾਰੇ ਸਪੋਰਟ ਕਰਨ ਦੇ ਆ, ਉਹ ਇਸ ਟਾਈਮ ਪਾਵਰ ਦੇ ਵਿੱਚ ਹੈ। ਤੇ ਬਾਕੀ ਅਕਾਲੀ ਦਲ ਵਾਲੇ ਤੇ ਮੂਧੜੇ ਮੂੰਹ ਪੈ ਗਏ ਨਾ, ਜਿੱਦਾਂ ਕਿ ਆਪਣੇ ਵੀਰ ਜੀ ਦੱਸਣ ਦੇ ਕਿ ਧੋਤੇ ਮੂੰਹ ਤੇ ਚੰਡਾਂ ਪੈਣ ਵਾਲਾ ਹਿਸਾਬ ਹੋਇਆ ਕਿ ਇਹਨਾਂ ਦੇ ਨਾਲ ਹੁਣ ਆਵਾਮ ਦਾ ਸਪੋਰਟ ਬਿਲਕੁਲ ਨਹੀਂ ਹੈਗੀ, ਆਵਾਮ ਬਿਲਕੁਲ ਇਹਨਾਂ ਤੋਂ ਪਿੱਛੇ ਹਟ ਗਈ ਹੈ। ਸਾਰੀ ਇਹਨਾਂ ਦੀ ਹਕੀਕਤ ਆਵਾਮ ਦੇ ਸਾਹਮਣੇ ਆ ਗਈ ਹੈ। ਪੰਜਾਬ ਦੇ ਲੋਕ ਇਹਨਾਂ ਨੂੰ ਬਖੂਬੀ ਜਾਣਦੇ ਆ ਕਿ ਇਹਨਾਂ ਨੇ ਪਿਛਲੇ ਪੰਜੀ ਸਾਲਾਂ ਤੋਂ ਲੁੱਟਿਆ ਤੇ ਹੁਣ ਵੀ ਅਗਰ ਅਸੀਂ ਇਹਨਾਂ ਦੀ ਦੁਬਾਰਾ ਸਪੋਰਟ ਕੀਤੀ ਤੇ ਇਹਨਾਂ ਨੇ ਸਾਨੂੰ ਲੁੱਟਣਾ ਹੀ ਹੈ। ਇਸ ਕਰਕੇ ਪੰਜਾਬ ਦੇ ਜਿਹੜੇ ਲੋਕ ਹੈ ਹੁਣ ਇਹਨਾਂ ਤੋਂ ਬਦਜ਼ਨ ਹੋ ਗਏ ਆ, ਇਹਨਾਂ ਨੂੰ ਸਪੋਰਟ ਨਹੀਂ ਕਰਦੇ। ਨਾ ਹੀ ਉਹਨਾਂ ਨੇ ਕਾਂਗਰਸ ਨੂੰ ਕੀਤੀ ਸਪੋਰਟ, ਉਹਨਾਂ ਨੇ ਆਮ ਆਦਮੀ ਪਾਰਟੀ ਯਾਨੀ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਮਾਨ ਸਾਹਿਬ ਦੀ ਪਾਰਟੀ ਨੂੰ ਸਪੋਰਟ ਕੀਤੀ ਤੇ ਜਿਤਾਇਆ, ਕਿਉਂਕਿ ਲੋਕ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਹੈ ਉਹਨਾਂ ਤੋਂ ਫੁੱਲ ਖੁਸ਼ ਨੇ, ਕਿਉਂਕਿ ਉਹ ਬਹੁਤ ਅੱਛਾ ਕੰਮ ਕਰਨ ਦੇ ਆ, ਆਪਣੇ ਜਿਹੜੇ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਪੂਰੇ ਕਰਨ ਦੇ ਆ, ਤੇ ਇਸ ਕਰਕੇ ਪੰਜਾਬ ਦੇ ਲੋਕ ਵੀ ਉਹਨਾਂ ਨੂੰ ਫੁੱਲ ਸਪੋਰਟ ਕਰਨ ਦੇ ਆ। ਬਾਕੀ ਵੀਰੋ, ਹਰੇ ਜਿਹੜੇ ਅਫੀਸ਼ੀਅਲੀ ਤੌਰ ਤੇ ਰਿਜ਼ਲਟ ਜਿਹੜੇ ਆ ਆਉਣ ਵਾਲੇ ਆ, ਤਾਂ ਬਕਾਇਦਾ ਸਰਕਾਰੀ ਤੌਰ ਤੇ ਰਿਜ਼ਲਟ ਸਾਹਮਣੇ ਆਏਗਾ, ਫੇਰ ਪਤਾ ਚੱਲੇਗਾ ਹਕੀਕਤ 'ਚ ਕੌਣ ਜਿੱਤਿਆ ਤੇ ਕੌਣ ਨਹੀਂ। ਲੇਕਿਨ ਫਿਲਹਾਲ ਹਰੇ ਤੀਕਰ ਆਮ ਆਦਮੀ ਪਾਰਟੀ ਦੀਆਂ ਚਰਚਾ ਹੋ ਰਹੀਆਂ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਮੈਂਬਰ ਹਰਮੀਤ ਸਿੰਘ ਉਹ ਹੀ ਜਿੱਤ ਰਹੇ ਨੇ। ਬਾਕੀ ਵੀਰੋ, ਇਹ ਪਤਾ ਲੱਗੇਗਾ ਕਿ ਜਦੋਂ ਸ ਚੋਣਾਂ ਦਾ ਜਿਹੜਾ ਸਰਕਾਰੀ ਨਤੀਜਾ ਆਏਗਾ, ਫੇਰ ਹੀ ਸਾਰੀ ਹਕੀਕਤ ਖੁੱਲ੍ਹ ਕੇ ਸਾਹਮਣੇ ਆਏਗੀ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਇਸ ਦੇ ਬਾਰੇ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।